ਮੇਰੀਆਂ ਸਾਰੀਆਂ ਭੈਣਾਂ ਦੇਖ ਲਓ, ਸਿਰਫ 5 ਮਿੰਟ ਤੋਂ ਵੱਧ ਨਹੀਂ ਲਾਣੇ, ਘੜੀ ਦੇਖ ਲਿਓ। ਕਥਾ ਦਾ ਅੱਜ ਸ਼ਾਮ ਦਾ, ਜਿਹੜੇ ਸ਼ਹਿਰ, ਵੱਡੇ ਵੱਡੇ ਸ਼ਹਿਰਾਂ 'ਚ ਜਾਓ, ਦਿੱਲੀ, ਬੰਬੇ, ਕਲਕੱਤਾ, ਜਿਹੜੇ ਲੋਕਾਂ ਨੂੰ ਕਥਾ ਸੁਣਨ ਦਾ ਮੌਕਾ ਵੀ ਨਹੀਂ ਮਿਲਦਾ। ਘੱਟ ਪ੍ਰੋਗਰਾਮ ਹੁੰਦੇ ਨੇ, ਆਪਣੀ ਛੋਟੀਆਂ ਮੰਡੀਆਂ ਨੇ, ਜਿੱਥੇ ਆਪਾਂ ਸਾਰੇ ਲੋਕ ਰਲ ਮਿਲ ਕੇ ਇੱਕ ਦੂਜੇ ਦੇ ਸਹਿਯੋਗ ਨਾਲ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਆ।
ਹੱਥ ਛੱਡ ਦੇ।
ਲੋਕ ਤਰਸਦੇ ਨੇ, ਆਪਾਂ ਕਦੀ ਪਿੱਠ ਨਾ ਦਿਖਾ। ਜਿਹੜੀ ਰਾਮ ਜੀ ਦੀ ਆਪਾਂ ਸਾਰੇ ਸ਼ਹਿਰ ਨੇ ਮਿਲ ਕੇ ਯਾਤਰਾ ਕੱਢੀ ਸੀ, ਸਾਲਾਸਰ ਧਾਮ ਬਣ ਰਿਹਾ ਹੈ, ਇਹਨਾਂ ਵਾਸਤੇ ਇੱਕ ਜ਼ੋਰਦਾਰ ਤਾੜੀ, ਸ਼੍ਰੀ ਰਜਤ ਗੋਇਲ ਜੀ। ਬੋਲ ਬਾਂਕੇ ਬਿਹਾਰੀ ਲਾਲ ਕੀ। ਭੀਮ ਸੈਨ। ਰਿਸਪੈਕਟਡ ਸ਼੍ਰੀ ਡਾਕਟਰ ਰਵਿੰਦਰ ਪਾਲ ਜੀ ਨੂੰ ਵੀ ਬੇਨਤੀ ਹੈ, ਕਿਰਪਾ ਕਰਕੇ ਮੰਚ ਤੇ ਆਣਗੇ। ਸੰਜੇ ਬਾਂਸਲ ਜੀ। ਨੀਰਜ ਮਨਚੰਦਾ ਜੀ, ਨੀਰਜ ਮਨਚੰਦਾ ਜੀ, ਕਿਰਪਾ ਕਰਕੇ ਆਓ 1 ਮਿੰਟ ਵਾਸਤੇ। ਪੱਪੀ ਮੁਖੀ ਜੀ ਦੇ ਚਰਨਾਂ 'ਚ ਬੇਨਤੀ ਕਰਦਾ, 1 ਮਿੰਟ ਵਾਸਤੇ ਮੰਚ ਤੇ ਆਣਗੇ, ਜਿਨ੍ਹਾਂ ਦੀ ਨਿਸਵਾਰਥ ਸੇਵਾ ਸਾਡੇ। ਹੁਣ ਮੈਂ ਬੇਨਤੀ ਕਰਦਾ ਮੇਰੇ ਵੱਡੇ ਭਰਾ ਸ਼ਾਮ ਲਾਲ ਚੁੱਘ, ਸ਼ਾਮ ਲਾਲ ਜੀ ਚੁੱਘ। ਹੁਣ ਮੈਂ ਬੇਨਤੀ ਕਰੂੰਗਾ ਸੁਭਾਸ਼ ਜੀ ਵਰਮਾ ਜੀ ਨੂੰ, ਐਕਸ ਪ੍ਰੈਜ਼ੀਡੈਂਟ ਸ਼੍ਰੀ ਪੰਚਮੁਖੀ ਮੰਦਰ Samana, ਜਨਰਲ ਸਟੋਰ ਤੋਂ ਕਾਲਾ ਜੀ ਨੂੰ ਬੇਨਤੀ ਕਰੂੰਗਾ, ਕਿਰਪਾ ਕਰਕੇ ਮੰਚ ਤੇ ਆਣਗੇ। ਸੀਨੀਅਰ ਮੈਂਬਰ ਸ਼੍ਰੀ ਧਰਮਪਾਲ ਜੀ ਨੇਜਾ, ਉਹਨਾਂ ਨੂੰ ਬੇਨਤੀ ਕਰੂੰਗਾ, ਸਤੀਸ਼ ਨੇਜਾ ਜੀ।
ਜੀ ਦੇ ਛੋਟੇ ਬ੍ਰਦਰ ਜੋ ਕਿ ਲਗਾਤਾਰ ਰਾਤ ਦਿਨ ਸੇਵਾ 'ਚ ਲੱਗੇ ਹੋਏ ਨੇ, ਇਸ਼ੂ ਵਧਵਾ ਜੀ। ਸਹਾਰਾ ਕਲੱਬ ਸਮਾਣਾ ਦੀ ਸਾਰੀ ਟੀਮ, ਸਹਾਰਾ ਕਲੱਬ ਸਮਾਣਾ ਦੀ ਸਾਰੀ ਟੀਮ। ਭੈਣ ਜੀ, ਦੋ ਇੱਕ ਮਨਜੀਤ ਜੀ ਨੂੰ, ਬਿਜਲੀ ਬੋਰਡ ਵਾਲੇ ਮਨਜੀਤ ਜੀ। ਇਹ 1100 ਰੁਪਏ ਸਾਡੀਆਂ ਭੈਣਾਂ ਨੇ ਗੁਪਤ ਦਾਨ ਦਿੱਤਾ ਹੈ। ਇਹ ਲਗਾਤਾਰ 6 ਦਿਨ ਤਿਲ ਫੁੱਲ ਆਇਆ ਹੈ। ਪਰਮਾਤਮਾ ਇਹਨਾਂ ਨੂੰ ਸਵੀਕਾਰ ਕਰੇ ਔਰ ਇਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੇ ਵਿਹੜੇ।